ਸਾਹਿਬ, ਚੰਨੀ ਸਾਹਿਬ, ਚੰਨੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਦਾ ਇਹ ਪ੍ਰੋਗਰਾਮ?
ਇੱਕ ਮਿੰਟ ਯਾਰ, ਆ ਸਾਡਾ ਟਰੈਕਟਰ ਨਹੀਂ ਸਟਾਰਟ ਹੋ ਰਿਹਾ।
ਗਰਾਊਂਡ ਗਰਾਊਂਡ ਤੇ ਉਤਰ ਕੇ ਚੰਨੀ ਸਾਹਿਬ, ਗਰਾਊਂਡ ਤੇ ਉਤਰ ਕੇ ਸਪੈਸ਼ਲੀ ਆਏ ਨੇ।
ਕਿਹਦੇ ਕੋਲ ਹੈ ਚਾਬੀ?
ਸਾਰੋ ਮੁੰਡਾ ਲੈ ਤੂੰ ਚਾਬੀ।
ਹਟ ਯਾਰ, ਤੁਰ ਕੇ ਚੱਲੀਏ।
ਚੰਨੀ ਸਾਹਿਬ, ਚੰਨੀ ਸਾਹਿਬ, ਚੰਨੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਦਾ ਇਹ ਪ੍ਰੋਗਰਾਮ?
ਇੱਕ ਮਿੰਟ ਯਾਰ, ਆ ਸਾਡਾ ਟਰੈਕਟਰ ਨਹੀਂ ਸਟਾਰਟ ਹੋ ਰਿਹਾ।
ਗਰਾਊਂਡ ਗਰਾਊਂਡ ਤੇ ਉਤਰ ਕੇ ਚੰਨੀ ਸਾਹਿਬ, ਗਰਾਊਂਡ ਤੇ ਉਤਰ ਕੇ ਸਪੈਸ਼ਲੀ ਆਏ ਨੇ।
ਕਿਹਦੇ ਕੋਲ ਹੈ ਚਾਬੀ?
ਸਾਰੋ ਮੁੰਡਾ ਲੈ
ਹਟ ਯਾਰ, ਤੁਰ ਕੇ ਚੱਲੀਏ।
ਸੋ ਤੁਸੀਂ ਵੇਖ ਰਹੇ ਹੋ ਚੰਨੀ ਸਾਹਿਬ ਇੱਥੇ ਨੇ।
ਹਟ ਵੀਰੇ, ਜਾਣ ਦੇ ਇਹਦਾ।
ਚੰਨੀ ਸਾਹਿਬ,
ਇਹ ਨਲਾਇਕ ਬੰਦੇ ਆ।
ਚੰਨੀ ਸਾਹਿਬ ਆ ਗਿਆ, ਚੰਨੀ ਸਾਹਿਬ ਆ ਰਹੇ ਨੇ।
ਕਿੱਥੇ ਆ?
ਚੰਨੀ ਸਾਹਿਬ, ਵੈਸੇ ਕਿੰਨਾ ਕਿ ਇੱਥੇ ਦਾ ਨੁਕਸਾਨ ਹੋ ਗਿਆ ਦੁਆਬੇ ਦਾ ਵੀ ਹੈਗਾ?
ਓ ਯਾਰ ਠਹਿਰ ਜਾ, ਚਾਬੀ ਤਾਂ ਆ ਜਾਣ ਦੇ।
ਸੋ ਚੰਨੀ ਸਾਹਿਬ ਦੇ ਟਰੈਕਟਰ ਦੀ ਚਾਬੀ ਲੈ ਗਏ ਨੇ ਤੇ ਚੰਨੀ ਸਾਹਿਬ ਚੰਨੀ ਸਾਹਿਬ ਫਸ ਗਏ ਨੇ ਇੱਥੇ ਤੇ ਸਾਰੇ ਲੀਡਰ ਅੱਗੇ ਜਾ ਚੁੱਕੇ ਨੇ। ਤੇ ਲਗਾਤਾਰ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਗੁਰੂ ਚੱਕ ਦੀਆਂ। ਤੇ ਤੁਸੀਂ ਵੇਖੋ ਕਿ ਚੰਨੀ ਸਾਹਿਬ ਦਾ ਟਰੈਕਟਰ ਜਿਹੜਾ ਹੈਗਾ ਕਿ ਉਹ ਚਾਬੀ ਚਾਬੀ ਮੁੰਡਾ ਲੈ ਗਿਆ ਤੇ ਤੁਹਾਡਾ ਚੱਲ ਪਿਆ, ਚੱਲ ਪਿਆ, ਚੰਨੀ ਸਾਹਿਬ ਦਾ ਟਰੈਕਟਰ ਚੱਲ ਪਿਆ। ਚੰਨੀ ਸਾਹਿਬ, ਚੰਨੀ ਸਾਹਿਬ, ਚੰਨੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਦਾ ਇਹ ਪ੍ਰੋਗਰਾਮ?
ਇੱਕ ਮਿੰਟ ਯਾਰ, ਆ ਸਾਡਾ ਟਰੈਕਟਰ ਨਹੀਂ ਸਟਾਰਟ ਹੋ ਰਿਹਾ।
ਗਰਾਊਂਡ ਗਰਾਊਂਡ ਤੇ ਉਤਰ ਕੇ ਚੰਨੀ ਸਾਹਿਬ, ਗਰਾਊਂਡ ਤੇ ਉਤਰ ਕੇ ਸਪੈਸ਼ਲੀ ਆਏ ਨੇ।
ਕਿਹਦੇ ਕੋਲ ਹੈ ਚਾਬੀ?
ਸਾਰੋ ਮੁੰਡਾ ਲੈ
ਹਟ ਯਾਰ, ਤੁਰ ਕੇ ਚੱਲੀਏ।
ਚੰਨੀ ਸਾਹਿਬ, ਚੰਨੀ ਸਾਹਿਬ, ਚੰਨੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਦਾ ਇਹ ਪ੍ਰੋਗਰਾਮ?
ਇੱਕ ਮਿੰਟ ਯਾਰ, ਆ ਸਾਡਾ ਟਰੈਕਟਰ ਨਹੀਂ ਸਟਾਰਟ ਹੋ ਰਿਹਾ।
ਗਰਾਊਂਡ ਗਰਾਊਂਡ ਤੇ ਉਤਰ ਕੇ ਚੰਨੀ ਸਾਹਿਬ, ਗਰਾਊਂਡ ਤੇ ਉਤਰ ਕੇ ਸਪੈਸ਼ਲੀ ਆਏ ਨੇ।
ਕਿਹਦੇ ਕੋਲ ਹੈ ਚਾਬੀ?
ਸਾਰੋ ਮੁੰਡਾ ਲੈ
ਹਟ ਯਾਰ, ਤੁਰ ਕੇ ਚੱਲੀਏ।
ਸੋ ਤੁਸੀਂ ਵੇਖ ਰਹੇ ਹੋ ਚੰਨੀ ਸਾਹਿਬ ਇੱਥੇ ਨੇ।
ਹਟ ਵੀਰੇ, ਜਾਣ ਦੇ ਇਹਦਾ।
ਚੰਨੀ ਸਾਹਿਬ,
ਇਹ ਨਲਾਇਕ ਬੰਦੇ ਆ।
ਕਿੱਥੇ ਆ?
ਚੰਨੀ ਸਾਹਿਬ ਆ ਗਿਆ, ਚੰਨੀ ਸਾਹਿਬ ਆ ਰਹੇ ਨੇ।
ਕਿੱਥੇ ਆ?
ਚੰਨੀ ਸਾਹਿਬ, ਵੈਸੇ ਕਿੰਨਾ ਕਿ ਇੱਥੇ ਦਾ ਨੁਕਸਾਨ ਹੋ ਗਿਆ ਦੁਆਬੇ ਦਾ ਵੀ ਹੈਗਾ?
ਓ ਯਾਰ ਠਹਿਰ ਜਾ, ਚਾਬੀ ਤਾਂ ਆ ਜਾਣ ਦੇ।
ਸੋ ਚੰਨੀ ਸਾਹਿਬ ਦੇ ਟਰੈਕਟਰ ਦੀ ਚਾਬੀ ਲੈ ਗਏ ਨੇ ਤੇ ਚੰਨੀ ਸਾਹਿਬ ਚੰਨੀ ਸਾਹਿਬ ਫਸ ਗਏ ਨੇ ਇੱਥੇ ਤੇ ਸਾਰੇ ਲੀਡਰ ਅੱਗੇ ਜਾ ਚੁੱਕੇ ਨੇ। ਤੇ ਲਗਾਤਾਰ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਗੁਰੂ ਚੱਕ ਦੀਆਂ। ਤੇ ਤੁਸੀਂ ਵੇਖੋ ਕਿ ਚੰਨੀ ਸਾਹਿਬ ਦਾ ਟਰੈਕਟਰ ਜਿਹੜਾ ਹੈਗਾ ਕਿ ਉਹ ਚਾਬੀ ਚਾਬੀ ਮੁੰਡਾ ਲੈ ਗਿਆ ਤੇ ਤੁਹਾਡਾ ਚੱਲ ਪਿਆ, ਚੱਲ ਪਿਆ, ਚੰਨੀ ਸਾਹਿਬ ਦਾ ਟਰੈਕਟਰ ਚੱਲ ਪਿਆ। ਚੰਨੀ ਸਾਹਿਬ, ਚੰਨੀ ਸਾਹਿਬ, ਚੰਨੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਦਾ ਇਹ ਪ੍ਰੋਗਰਾਮ?
ਇੱਕ ਮਿੰਟ ਯਾਰ, ਆ ਸਾਡਾ ਟਰੈਕਟਰ ਨਹੀਂ ਸਟਾਰਟ ਹੋ ਰਿਹਾ।
ਗਰਾਊਂਡ ਗਰਾਊਂਡ ਤੇ ਉਤਰ ਕੇ ਚੰਨੀ ਸਾਹਿਬ, ਗਰਾਊਂਡ ਤੇ ਉਤਰ ਕੇ ਸਪੈਸ਼ਲੀ ਆਏ ਨੇ।
ਕਿਹਦੇ ਕੋਲ ਹੈ ਚਾਬੀ?
ਸਾਰੋ ਮੁੰਡਾ ਲੈ
ਹਟ ਯਾਰ, ਤੁਰ ਕੇ ਚੱਲੀਏ।
ਚੰਨੀ ਸਾਹਿਬ, ਚੰਨੀ ਸਾਹਿਬ, ਚੰਨੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਦਾ ਇਹ ਪ੍ਰੋਗਰਾਮ?
ਇੱਕ ਮਿੰਟ ਯਾਰ, ਆ ਸਾਡਾ ਟਰੈਕਟਰ ਨਹੀਂ ਸਟਾਰਟ ਹੋ ਰਿਹਾ।
ਗਰਾਊਂਡ ਗਰਾਊਂਡ ਤੇ ਉਤਰ ਕੇ ਚੰਨੀ ਸਾਹਿਬ, ਗਰਾਊਂਡ ਤੇ ਉਤਰ ਕੇ ਸਪੈਸ਼ਲੀ ਆਏ ਨੇ।
ਕਿਹਦੇ ਕੋਲ ਹੈ ਚਾਬੀ?
ਸਾਰੋ ਮੁੰਡਾ ਲੈ
ਹਟ ਯਾਰ, ਤੁਰ ਕੇ ਚੱਲੀਏ।
ਸੋ ਤੁਸੀਂ ਵੇਖ ਰਹੇ ਹੋ ਚੰਨੀ ਸਾਹਿਬ ਇੱਥੇ ਨੇ।
ਹਟ ਵੀਰੇ, ਜਾਣ ਦੇ ਇਹਦਾ।
ਚੰਨੀ ਸਾਹਿਬ,
ਇਹ ਨਲਾਇਕ ਬੰਦੇ ਆ।
ਕਿੱਥੇ ਆ?
ਚੰਨੀ ਸਾਹਿਬ ਆ ਗਿਆ, ਚੰਨੀ ਸਾਹਿਬ ਆ ਰਹੇ ਨੇ।
ਚੰਨੀ ਸਾਹਿਬ, ਵੈਸੇ ਕਿੰਨਾ ਕਿ ਇੱਥੇ ਦਾ ਨੁਕਸਾਨ ਹੋ ਗਿਆ?
ਓ ਯਾਰ ਠਹਿਰ ਜਾ, ਚਾਬੀ ਤਾਂ ਆ ਜਾਣ ਦੇ।
ਦੁਆਬੇ ਦਾ ਵੀ ਹੈਗਾ। ਸੋ ਚੰਨੀ ਸਾਹਿਬ ਦੇ ਟਰੈਕਟਰ ਦੀ ਚਾਬੀ ਲੈ ਗਏ ਨੇ ਤੇ ਚੰਨੀ ਸਾਹਿਬ ਚੰਨੀ ਸਾਹਿਬ ਫਸ ਗਏ ਨੇ ਇੱਥੇ ਤੇ ਸਾਰੇ ਲੀਡਰ ਅੱਗੇ ਜਾ ਚੁੱਕੇ ਨੇ। ਤੇ ਲਗਾਤਾਰ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਗੁਰੂ ਚੱਕ ਦੀਆਂ। ਤੇ ਤੁਸੀਂ ਵੇਖੋ ਕਿ ਚੰਨੀ ਸਾਹਿਬ ਦਾ ਟਰੈਕਟਰ ਜਿਹੜਾ ਹੈਗਾ ਕਿ ਉਹ ਚਾਬੀ ਚਾਬੀ ਮੁੰਡਾ ਲੈ ਗਿਆ ਤੇ ਤੁਹਾਡਾ ਚੱਲ ਪਿਆ, ਚੱਲ ਪਿਆ, ਚੰਨੀ ਸਾਹਿਬ ਦਾ ਟਰੈਕਟਰ ਚੱਲ ਪਿਆ। ਸਾਹਿਬ, ਚੰਨੀ ਸਾਹਿਬ, ਚੰਨੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਦਾ ਇਹ ਪ੍ਰੋਗਰਾਮ?
ਇੱਕ ਮਿੰਟ ਯਾਰ, ਆ ਸਾਡਾ ਟਰੈਕਟਰ ਨਹੀਂ ਸਟਾਰਟ ਹੋ ਰਿਹਾ।
ਗਰਾਊਂਡ ਗਰਾਊਂਡ ਤੇ ਉਤਰ ਕੇ ਚੰਨੀ ਸਾਹਿਬ ਗਰਾਊਂਡ ਤੇ ਉਤਰ ਕੇ ਸਪੈਸ਼ਲੀ ਆਏ ਨੇ
ਕਿਹਦੇ ਕੋਲ ਹੈ ਚਾਬੀ?
ਤੂੰ ਚਾਬੀ।
ਹਟ ਯਾਰ, ਤੁਰ ਕੇ ਚੱਲੀਏ।
ਚੰਨੀ ਸਾਹਿਬ, ਚੰਨੀ ਸਾਹਿਬ, ਚੰਨੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਦਾ ਇਹ ਪ੍ਰੋਗਰਾਮ?
ਇੱਕ ਮਿੰਟ ਯਾਰ, ਆ ਸਾਡਾ ਟਰੈਕਟਰ ਨਹੀਂ ਸਟਾਰਟ ਹੋ ਰਿਹਾ।
ਗਰਾਊਂਡ ਗਰਾਊਂਡ ਤੇ ਉਤਰ ਕੇ ਚੰਨੀ ਸਾਹਿਬ ਗਰਾਊਂਡ ਤੇ ਉਤਰ ਕੇ ਸਪੈਸ਼ਲੀ ਆਏ ਨੇ
ਕਿਹਦੇ ਕੋਲ ਹੈ ਚਾਬੀ?
ਤੂੰ ਚਾਬੀ।
ਹਟ ਯਾਰ, ਤੁਰ ਕੇ ਚੱਲੀਏ।
ਸੋ ਤੁਸੀਂ ਵੇਖ ਰਹੇ ਹੋ ਚੰਨੀ ਸਾਹਿਬ ਇੱਥੇ ਨੇ।
ਹਟ ਵੀਰੇ, ਜਾਣ ਦੇ ਇਹਦਾ ਕਿਆ ਪਤਾ।
ਚੰਨੀ ਸਾਹਿਬ,
ਇਹ ਨਲਾਇਕ ਬੰਦੇ ਆ।
ਚੰਨੀ ਸਾਹਿਬ ਆ ਗਿਆ, ਚੰਨੀ ਸਾਹਿਬ ਆ ਰਹੇ ਨੇ।
ਕਿੱਥੇ ਆ?
ਚੰਨੀ ਸਾਹਿਬ, ਵੈਸੇ ਕਿੰਨਾ ਕਿ ਇੱਥੇ ਦਾ ਨੁਕਸਾਨ ਹੋ ਗਿਆ?
ਓ ਯਾਰ ਠਹਿਰ ਜਾ, ਚਾਬੀ ਤਾਂ ਆ ਜਾਣ ਦੇ।
ਦੁਆਬੇ ਦਾ ਵੀ ਹੈਗਾ। ਸੋ ਚੰਨੀ ਸਾਹਿਬ ਦੇ ਟਰੈਕਟਰ ਦੀ ਚਾਬੀ ਲੈ ਗਏ ਨੇ ਤੇ ਚੰਨੀ ਸਾਹਿਬ ਚੰਨੀ ਸਾਹਿਬ ਫਸ ਗਏ ਨੇ ਇੱਥੇ ਤੇ ਸਾਰੇ ਲੀਡਰ ਅੱਗੇ ਜਾ ਚੁੱਕੇ ਨੇ। ਤੇ ਲਗਾਤਾਰ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਗੁਰੂ ਚੱਕ ਦੀਆਂ। ਤੇ ਤੁਸੀਂ ਵੇਖੋ ਕਿ ਚੰਨੀ ਸਾਹਿਬ ਦਾ ਟਰੈਕਟਰ ਜਿਹੜਾ ਹੈਗਾ ਕਿ ਉਹ ਚਾਬੀ ਚਾਬੀ ਮੁੰਡਾ ਲੈ ਗਿਆ ਤੇ ਤੁਹਾਡਾ ਚੱਲ ਪਿਆ, ਚੱਲ ਪਿਆ, ਚੰਨੀ ਸਾਹਿਬ ਦਾ ਟਰੈਕਟਰ ਚੱਲ ਪਿਆ।